ਪੁਲਿਸ ਪ੍ਰਸ਼ਾਸਨ ਪੂਰਾ ਮੁਸਤੈਦ ਹੈਗਾ ਤੇ ਸਾਰੇ ਕੇ ਸਾਰੇ ਅਰੇਂਜਮੈਂਟਸ ਕੀਤੇ ਗਏ ਹਨ ਹਰ ਇੱਕ ਪਿੰਡ ਦੇ ਵਿੱਚ ਸਾਰੇ ਏਰੀਆਜ਼ ਦੇ ਵਿੱਚ ਅਸੀਂ ਰਿਲੀਫ ਕੈਂਪਸ ਬਣਾਏ ਹੋਏ ਹਨ ਉਹਦੇ ਵਿੱਚ ਖਾਣ ਪੀਣ ਦਾ ਪ੍ਰਬੰਧ ਮੈਡੀਕਲ ਦੀ ਫੈਸਿਲਿਟੀ ਤੇ ਨਾਲ ਪਸ਼ੂਆਂ ਵਾਸਤੇ ਚਾਰੇ ਦੀ ਐਂਡ ਇਲੈਕਟ੍ਰਿਸਿਟੀ ਐਂਡ ਬਾਕੀ ਸੇਵਾਵਾਂ ਇਮਿਨਿਟੀ ਸਾਰੀ ਪ੍ਰੋਵਾਈਡ ਕੀਤੀ ਜਾ ਰਹੀ ਹੈ ਤੁਹਾਡੇ ਮਾਧਿਮ ਰਾਈ ਮੈਂ ਸਾਰਿਆਂ ਨੂੰ ਰਿਕੁਐਸਟ ਕਰਾਂਗਾ ਕਿ ਜਿਹੜੀ ਇਹ ਫੈਸਿਲਿਟੀ ਜੋ ਕਿ ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈ ਇਹਨਾਂ ਨੂੰ ਅਵੇਲ ਕਰਨ ਅਸੀਂ ਕਿਸ ਜਦੋਂ ਕਿਸੇ ਨੂੰ ਏਕਿਊਏਟ ਕਿਸੇ ਏਰੀਆ ਦੇ ਵਿੱਚ ਕਹਿੰਨੇ ਕਿ ਬਾਹਰ ਆ ਜਾਓ ਇਸੇ ਕਰਕੇ ਕਿਉਂਕਿ ਉੱਥੇ ਪਾਣੀ ਦਾ ਭਾ ਜਿਹੜਾ ਬਹੁਤ ਵੱਜ ਚੁੱਕਿਆ ਹੈ ਜਿਹੜਾ ਸਪੀਡ ਹੈਗੀ ਪਾਣੀ ਦੀ ਬਹੁਤ ਵੱਜ ਚੁੱਕੀ ਹੈ ਲੈਵਲ ਬਹੁਤ ਵਧ ਰਿਹਾ ਹੈ ਜਿਸ ਕਾਰਨ ਕਿ ਉੱਥੇ ਜਾਨੀ ਮਾਲੀ ਨੁਕਸਾਨ ਨਾ ਹੋ ਜਾਏ ਇਸ ਕਰਕੇ ਕਹਿੰਦੇ ਆ ਬੜਾ ਔਖਾ ਹੁੰਦਾ ਲੋਕਾਂ ਨੂੰ ਨਿਕਲ ਕੇ ਆਪਣੇ ਘਰਾਂ ਤੋਂ ਕਿਤੇ ਜਾਣਾ ਬਟ ਪਹਿਲਾਂ ਆਪਣੀ ਜਾਨ ਦੀ ਰਾਖੀ ਕਰਨਾ ਬਹੁਤ ਇੰਪੋਰਟੈਂਟ ਹੈ ਤੇ ਇਸ ਕਰਕੇ ਜਿਹੜੇ ਰਿਲੀਫ ਕੈਂਪਸ ਹੈ ਉਹਨਾਂ ਨੂੰ ਜਰੂਰ ਅਵੇਲ ਕੀਤਾ ਜਾਵੇ ਪੁਲਿਸ ਪ੍ਰਸ਼ਾਸਨ ਪੂਰਾ ਮੁਸਤੈਦ ਹੈਗਾ ਤੇ ਸਾਰੇ ਕੇ ਸਾਰੇ ਅਰੇਂਜਮੈਂਟਸ ਕੀਤੇ ਗਏ ਹਨ ਹਰ ਇੱਕ ਪਿੰਡ ਦੇ ਵਿੱਚ ਸਾਰੇ ਏਰੀਆਜ਼ ਦੇ ਵਿੱਚ ਅਸੀਂ ਰੀਲੀਫ ਕੈਂਪਸ ਬਣਾਏ ਹੋਏ ਹਨ ਉਹਦੇ ਵਿੱਚ ਖਾਣ ਪੀਣ ਦਾ ਪ੍ਰਬੰਧ ਮੈਡੀਕਲ ਦੀ ਫੈਸਿਲਿਟੀ ਤੇ ਨਾਲ ਪਸ਼ੂਆਂ ਵਾਸਤੇ ਚਾਰੇ ਦੀ ਐਂਡ ਇਲੈਕਟ੍ਰਿਸਿਟੀ ਐਂਡ ਬਾਕੀ ਸੇਵਾਵਾਂ ਇਮਿਨਿਟੀ ਸਾਰੀ ਪ੍ਰੋਵਾਈਡ ਕੀਤੀ ਜਾ ਰਹੀ ਹੈ ਤੁਹਾਡੇ ਮਾਧਿਅਮ ਰਾਈ ਮੈਂ ਸਾਰਿਆਂ ਨੂੰ ਰਿਕੁਐਸਟ ਕਰਾਂਗਾ ਕਿ ਜਿਹੜੀ ਇਹ ਫੈਸਿਲਿਟੀ ਜੋ ਕਿ ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈ ਇਹਨਾਂ ਨੂੰ ਅਵੇਲ ਕਰਨ ਅਸੀ ਕਿ ਜਦੋਂ ਕਿਸੇ ਨੂੰ ਵੈਕੂਏਟ ਕਿਸੇ ਏਰੀਆ ਦੇ ਵਿੱਚ ਕਹਿੰਨੇ ਕਿ ਬਾਹਰ ਆ ਜਾਓ ਇਸੇ ਕਰਕੇ ਕਿਉਂਕਿ ਉੱਥੇ ਪਾਣੀ ਦਾ ਭਾਅ ਜਿਹੜਾ ਬਹੁਤ ਵੱਧ ਚੁੱਕਿਆ ਹੈ ਜਿਹੜਾ ਸਪੀਡ ਹੈਗੀ ਪਾਣੀ ਦੀ ਬਹੁਤ ਵੱਧ ਚੁੱਕੀ ਹੈ ਲੈਵਲ ਬਹੁਤ ਵਧ ਰਿਹਾ ਹੈ ਜਿਸ ਕਾਰਨ ਕਿ ਉੱਥੇ ਜਾਨੀ ਮਾਲੀ ਨੁਕਸਾਨ ਨਾ ਹੋ ਜਾਏ ਇਸ ਕਰਕੇ ਕਹਿੰਨੇ ਆ ਬੜਾ ਔਖਾ ਹੁੰਦਾ ਲੋਕਾਂ ਨੂੰ ਨਿਕਲ ਕੇ ਆਪਣੇ ਘਰਾਂ ਤੋਂ ਕਿੱ데 ਜਾਣਾ ਬਟ ਪਹਿਲਾਂ ਆਪਣੀ ਜਾਨ ਦੀ ਰਾਖੀ ਕਰਨਾ ਬਹੁਤ ਇੰਪੋਰਟੈਂਟ ਤੇ ਇਸ ਕਰਕੇ ਜਿਹੜੇ ਰੀਲੀਫ ਕੈਂਪਸ ਹੈ ਉਹਨਾਂ ਨੂੰ ਜ਼ਰੂਰ ਅਵੇਲ ਕੀਤਾ ਜਾਏ